ਬਚਪਨ ਦੇ ਵਿੱਚ ਮੈਂ ਆਪਣੀ ਦਾਦੀ ਨੂੰ ਪੁੱਛਿਆ ਕਿ ਬੇਬੇ ਜੀ, ਮੇਰੇ ਸਾਰੇ ਦੋਸਤ ਮਿੱਤਰ 15 ਅਗਸਤ ਨੂੰ ਬੜੇ ਧੂਮ-ਧਾਮ ਦੇ ਨਾਲ ਸਮਾਗਮ ਮਨਾਉਂਦੇ ਨੇ, ਬੜੀਆਂ ਖੁਸ਼ੀਆਂ ਮਨਾਉਂਦੇ ਹਨ, ਆਪਣੇ ਘਰਾਂ ਨੂੰ ਸਜਾਉਂਦੇ ਹਨ, ਅਸੀਂ ਕਿਉਂ ਨਹੀਂ ਮਨਾਉਂਦੇ? ਤਾਂ ਮੇਰੀ ਦਾਦੀ ਨੇ ਕਿਹਾ ਕਿ ਬੇਟਾ ਜੀ, 1947 ਦੇ ਵਿੱਚ 15 ਅਗਸਤ ਦੇ ਆਸ-ਪਾਸ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਤਾਂ ਸਾਡੇ ਬਹੁਤ ਸਾਰੇ ਰਿਸ਼ਤੇਦਾਰ ਰਾਸਤੇ ਦੇ ਵਿੱਚ ਆਉਂਦਿਆਂ ਖਤਮ ਹੋ ਗਏ, ਮਾਰੇ ਗਏ। ਤੇ ਅਸੀਂ ਆਪਣੇ ਮਾਰੇ ਗਏ ਰਿਸ਼ਤੇਦਾਰਾਂ ਦੀ ਯਾਦ ਕਰਕੇ ਕਦੀ ਵੀ ਇਸ ਦਿਨ ਖੁਸ਼ੀ ਨਹੀਂ ਮਨਾਉਂਦੇ। ਸਾਨੂੰ ਇਸ ਦਿਨ ਖੁਸ਼ੀ ਨਹੀਂ ਆਉਂਦੀ, ਸਾਨੂੰ ਇਸ ਦਿਨ ਆਪਣੇ ਮਰ ਚੁੱਕੇ ਰਿਸ਼ਤੇਦਾਰਾਂ ਦੀ ਯਾਦ ਆਉਂਦੀ ਹੈ। ਤਾਂ ਮੈਨੂੰ ਉਸ ਦਿਨ ਅਹਿਸਾਸ ਹੋਇਆ ਕਿ ਇਹ ਆਜ਼ਾਦੀ ਆਸਾਨੀ ਨਾਲ ਨਹੀਂ ਮਿਲੀ। ਇਸ ਆਜ਼ਾਦੀ ਨੂੰ ਪਾਉਣ ਵਾਸਤੇ ਜਿੱਥੇ ਬਹੁਤ ਸਾਰੇ ਆਜ਼ਾਦੀ ਘੁਲਾਟੀਆਂ ਨੇ ਆਪਣੀ ਸ਼ਹੀਦੀ ਦਿੱਤੀ, ਉੱਥੇ ਨਾਲ ਹੀ ਲੱਖਾਂ ਆਮ ਲੋਕਾਂ ਨੇ ਵੀ ਮੌਤ ਨੂੰ ਗਲ ਲਾਇਆ, ਜਿਹੜੇ ਕਿ ਬੇਕਸੂਰ ਰਾਸਤੇ 'ਚ ਤੁਰੇ ਜਾਂਦੇ ਹੀ ਮਾਰੇ ਗਏ। ਜਦੋਂ ਜਦੋਂ ਆਜ਼ਾਦੀ ਦੀ ਖੁਸ਼ੀ ਮਨਾਈਏ, ਉਸ ਵੇਲੇ ਇੱਕ ਅਰਦਾਸ ਵੀ ਕਰੀਏ ਕਿ ਅਕਾਲ ਪੁਰਖ ਪਰਮਾਤਮਾ ਜੀਓ, ਉਹ ਸਾਰੇ ਪਰਿਵਾਰਕ ਮੈਂਬਰ, ਉਹ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਮਾਰੇ ਗਏ, ਰੱਬਾ, ਅਜਿਹਾ ਦੁਬਾਰਾ ਕਦੀ ਮੌਕਾ ਨਾ ਆਵੇ ਕਿ ਇਹ ਪਰਿਵਾਰ ਦੁਬਾਰਾ ਕਦੇ ਵਿਛੜਨ। ਅਸੀਂ ਹਮੇਸ਼ਾ ਹੱਸਦੇ ਵਸਦੇ ਰਹੀਏ।